ਠੰਡ ਹੋਵੇ ਭਾਵੇਂ ਗਰਮੀਆਂ ਹੋਣ, ਚਾਹ ਕਾਫੀ ਲੋਕ ਪਸੰਦ ਕਰਦੇ ਨੇ। ਆਪਣੀ ਥਕਾਨ, ਸਟ੍ਰੈਸ ਜਾਂ ਫਿਰ ਪਰਿਵਾਰ ਦੇ ਨਾਲ ਬੈਠ ਕੇ ਚਾਹ ਨੂੰ ਪੀਂਦੇ ਨੇ। ਖਾਸ ਤੌਰ ਉੱਤੇ ਜੇਕਰ ਗੱਲ ਸਿਆਲਾਂ ਦੀ ਕਰੀਏ ਤਾਂ ਲੋਕਾਂ ਨੂੰ ਵਾਰ-ਵਾਰ ਚਾਹ ਜਾਂ ਫਿਰ ਗਰਮ ਕੌਫੀ ਚਾਹੀਦੀ ਹੁੰਦੀ ਹੈ। ਲੋਕਾਂ ਦਾ ਅਜਿਹੇ ਵਿੱਚ ਮੰਨਣਾ ਹੁੰਦਾ ਹੈ ਕਿ ਚਾਹ ਤੇ ਕੌਫੀ ਸਰੀਰ ਨੂੰ ਗਰਮੀ ਪ੍ਰਦਾਨ ਕਰਕੇ ਸਰਦੀ ਤੇ ਖਾਂਸੀ ਤੋਂ ਬਚਾਉਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹਨਾਂ ਨੂੰ ਪੀਣ ਦੇ ਦੌਰਾਨ ਇੱਕ ਗਲਤੀ ਕਰਨ ਦੇ ਨਾਲ ਪੇਟ ਤੇ ਅੰਤੜੀਆਂ ਦੇ ਕੈਂਸਰ ਦਾ ਖਤਰਾ ਕਈ ਗੁਣਾ ਵੱਧ ਜਾਂਦਾ ਹੈ? ਜੀ ਹਾਂ, ਤੁਹਾਨੂੰ ਜਾਂ ਫਿਰ ਜੋ ਵੀ ਗਰਮ ਪਦਾਰਥ ਪੀਣ ਦਾ ਸ਼ੌਕੀਨ ਹੈ, ਉਸ ਨੂੰ ਕੈਂਸਰ ਵਰਗੀ ਬਿਮਾਰੀ ਹੋ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਗਲਤੀ ਤੁਹਾਨੂੰ ਸਿਰਫ ਚਾਹ ਤੇ ਕੌਫੀ ਹੀ ਨਹੀਂ, ਸਗੋਂ ਗਰਮ ਚਾਕਲੇਟ, ਗਰਮ ਪਾਣੀ, ਸੂਪ ਜਾਂ ਫਿਰ ਹੋਰ ਗਰਮ ਪੀਣ ਵਾਲੇ ਪਦਾਰਥਾਂ ਨੂੰ ਵੀ ਪੀਂਦੇ ਹੋਏ ਨਹੀਂ ਕਰਨੀ ਚਾਹੀਦੀ। ਟਾਈਮਸ ਆਫ ਇੰਡੀਆ the report ਦੀ ਮੰਨੀਏ ਤਾਂ ਉਸ ਦੇ ਮੁਤਾਬਕ ਬਹੁਤ ਗਰਮ ਚਾਹ ਤੇ ਕੌਫੀ ਪੀਣ ਨਾਲ ਕੈਂਸਰ ਦਾ ਖਤਰਾ ਵੱਧ ਸਕਦਾ ਹੈ। ਇਸ ਬਾਰੇ ਡਾਕਟਰਾਂ ਤੇ ਖੋਜਕਰਤਾਵਾਂ ਦੀ ਮਿਲੀ-ਜੁਲੀ ਰਾਏ ਵੀ ਸਾਹਮਣੇ ਆਈ ਹੈ। ਰਿਪੋਰਟ ਵਿੱਚ International Agency for Research on Cancer ਦੇ ਹਵਾਲੇ ਦੇ ਨਾਲ ਇਹ ਕਿਹਾ ਗਿਆ ਕਿ ਪੈਂਹਠ ਡਿਗਰੀ ਸੈਲਸੀਅਸ ਤੋਂ ਜ਼ਿਆਦਾ ਗਰਮ ਪਦਾਰਥ ਪੀਣ ਨਾਲ ਵਿਅਕਤੀਆਂ ਨੂੰ ਕੈਂਸਰ ਹੋ ਸਕਦਾ ਹੈ। ਇਸ ਦਾ ਮਤਲਬ ਇਹ ਹੈ ਕਿ ਅਜਿਹੀ ਗਰਮ ਚਾਹ ਜਾਂ ਕੌਫੀ ਪੇਟ ਦੇ ਕੈਂਸਰ ਜਾਂ ਫਿਰ ਅੰਤੜੀਆਂ ਦੇ ਕੈਂਸਰ ਦਾ ਖਤਰਾ ਵਧਾ ਸਕਦੀ ਹੈ। ਤੰਬਾਕੂ ਨੋਸ਼ੀ, ਸ਼ਰਾਬ ਪੀਣ ਵਾਲੇ, ਪਹਿਲਾਂ ਤੋਂ ਮੌਜੂਦ ਗੈਸਟ੍ਰੋ ਇੰਟੈਸਟਾਈਨਲ ਬਿਮਾਰੀ ਵਾਲੇ ਲੋਕਾਂ ਨੂੰ ਕੈਂਸਰ ਦਾ ਜ਼ਿਆਦਾ ਖਤਰਾ ਹੁੰਦਾ ਹੈ। Cleveland Clinic Health Essential study ਇਹ ਕਹਿੰਦੀ ਹੈ ਕਿ ਅਜਿਹੇ ਡਰਿੰਕਸ ਗੈਸਟ੍ਰੋ ਇੰਟੈਸਟਾਈਨਲ ਟਰੈਕਟ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਹੌਲੀ-ਹੌਲੀ ਇਹ ਸਮੱਸਿਆ ਟਿਸ਼ੂ ਵਿੱਚ ਕੈਂਸਰ ਦਾ ਕਾਰਨ ਬਣ ਸਕਦੀ ਹੈ। ਉੱਥੇ ਹੀ ਕਈਆਂ ਦਾ ਕਹਿਣਾ ਕਿ ਕੈਂਸਰ ਦੇ ਖਤਰੇ ਦਾ ਅਸਲ ਕਾਰਨ ਪੀਣ ਵਾਲਾ ਪਦਾਰਥ ਨਹੀਂ, ਸਗੋਂ ਇਸ ਦਾ ਤਾਪਮਾਨ ਹੈ। ਆਮ ਗਰਮ ਚਾਹ ਤੇ ਕੌਫੀ ਪੀਣ ਨਾਲ ਕੈਂਸਰ ਦਾ ਖਤਰਾ ਨਹੀਂ ਹੁੰਦਾ। ਨਾਲ ਹੀ ਇਸ ਵਿਸ਼ੇ ਤੇ ਘੱਟ ਖੋਜ ਕੀਤੀ ਗਈ ਹੈ। ਜੋਖਮ ਨੂੰ ਘਟਾਉਣ ਦੇ ਲਈ ਜੇ ਤੁਸੀਂ ਠੰਡ ਦੇ ਦਿਨਾਂ ਦੇ ਵਿੱਚ ਚਾਹ ਜਾਂ ਫਿਰ ਕੌਫੀ ਪੀ ਰਹੇ ਹੋ, ਇਸ ਨੂੰ ਜ਼ਿਆਦਾ ਗਰਮ ਪੀਣ ਦੀ ਬਜਾਏ ਕੋਸੀ ਹੀ ਪੀਣਾ ਬਿਹਤਰ ਹੋਵੇਗਾ। ਇਹ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਕਰੇਗੀ। ਤੁਸੀਂ ਇਸ ਦੇ ਵਿੱਚ ਅਦਰਕ, ਦਾਲਚੀਨੀ ਤੇ ਸ਼ਹਿਦ ਮਿਲਾ ਕੇ ਚਾਹ ਨੂੰ ਸਿਹਤਮੰਦ ਬਣਾ ਸਕਦੇ ਹੋ। ਇਹ ਨਾ ਸਿਰਫ ਸਵਾਦ ਨੂੰ ਵਧਾਉਂਦੇ ਨੇ, ਬਲਕਿ ਪਾਚਨ ਦੇ ਵਿੱਚ ਵੀ ਮਦਦ ਕਰਦੇ ਨੇ। ਜੇ ਤੁਸੀਂ ਚਾਹ ਜਾਂ ਕੌਫੀ ਨਹੀਂ ਪੀਣਾ ਚਾਹੁੰਦੇ ਤਾਂ ਹਰਬਲ ਟੀ ਸਭ ਤੋਂ ਵਧੀਆ ਵਿਕਲਪ ਮੰਨਿਆ ਗਿਆ ਹੈ। ਇਸੇ ਦੇ ਨਾਲ ਤੁਸੀਂ ਦੁੱਧ ਦੀ ਵਰਤੋਂ ਵਿੱਚ ਵੀ ਬਦਲਾਅ ਕਰ ਸਕਦੇ ਹੋ। ਜੀ ਹਾਂ, ਸਰਦੀਆਂ ਦੇ ਵਿੱਚ ਤੁਹਾਡੇ ਸਰੀਰ ਨੂੰ ਚਾਹ ਤੇ ਕੌਫੀ ਨਿੱਘ ਵੀ ਦੇਵੇਗੀ। ਤੁਸੀਂ ਦਿਨ ਭਰ ਊਰਜਾਵਾਨ ਮਹਿਸੂਸ ਵੀ ਕਰੋਗੇ। ਜੇ ਤੁਹਾਨੂੰ ਐਲਰਜੀ ਨਹੀਂ ਹੈ ਤਾਂ ਤੁਸੀਂ ਇਸ ਨੂੰ ਸਿਹਤਮੰਦ ਬਣਾਉਣ ਦੇ ਲਈ ਚਾਹ ਤੇ ਕੌਫੀ ਦੇ ਵਿੱਚ ਬਦਾਮ, ਓਟ ਜਾਂ ਫਿਰ ਨਾਰੀਅਲ ਦੇ ਦੁੱਧ ਦੀ ਵਰਤੋਂ ਕਰ ਸਕਦੇ ਹੋ। ਇਹ ਨਾ ਸਿਰਫ ਕੈਲੋਰੀ ਘੱਟ ਕਰਨ ਦੇ ਵਿੱਚ ਮਦਦ ਕਰੇਗੀ, ਬਲਕਿ ਫਾਈਬਰ ਤੇ ਸਿਹਤਮੰਦ ਚਰਬੀ ਨੂੰ ਵੀ ਪ੍ਰਦਾਨ ਕਰਦੇ ਨੇ। ਰਿਸਰਚ ਦੌਰਾਨ ਬਾਇਓ ਬੈਂਕ ਤੋਂ ਬ੍ਰਿਟੇਨ ਦੇ ਪੰਜ ਲੱਖ ਤੋਂ ਜ਼ਿਆਦਾ ਲੋਕਾਂ ਦੇ ਡਾਟਾ ਦਾ ਵਿਸ਼ਲੇਸ਼ਣ ਕੀਤਾ ਗਿਆ। ਇਸ ਦੇ ਵਿੱਚ ਭਾਰੀ ਕੌਫੀ ਪੀਣ ਵਾਲਿਆਂ ਦੀ ਤੁਲਨਾ ਕੀਤੀ ਗਈ ਤੇ ਉਹਨਾਂ ਦੇ ਕੈਂਸਰ ਦੇ ਖਤਰੇ ਦੀ ਤੁਲਨਾ ਦੂਜੇ ਲੋਕਾਂ ਦੇ ਅੰਕੜਿਆਂ ਦੇ ਨਾਲ ਕੀਤੀ ਗਈ। ਗਰਮ ਚਾਹ ਤੇ ਕੌਫੀ ਪੀਣਾ ਖਤਰਨਾਕ ਵੀ ਹੈ। ਖੋਜ ਵਿੱਚ ਸਾਹਮਣੇ ਆਇਆ ਕਿ ਜ਼ਿਆਦਾ ਕੌਫੀ ਜਾਂ ਚਾਹ ਪੀਣ ਵਾਲਿਆਂ ਦੇ ਵਿੱਚ ਕੈਂਸਰ ਦਾ ਖਤਰਾ ਦੋ ਪੁਆਇੰਟ ਅੱਠ ਗੁਣਾ ਵੱਧ ਹੁੰਦਾ ਹੈ। ਅਧਿਐਨ ਇਹ ਦਰਸਾਉਂਦੇ ਨੇ ਕਿ ਜਿਹੜੇ ਲੋਕ ਘੱਟ ਗਰਮ ਚਾਹ ਜਾਂ ਕੌਫੀ ਪੀਂਦੇ ਨੇ, ਉਹਨਾਂ ਦੇ ਵਿੱਚ ਕੈਂਸਰ ਦਾ ਖਤਰਾ ਦੋ ਪੁਆਇੰਟ ਸੱਤ ਗੁਣਾ ਵੱਧ ਹੁੰਦਾ ਹੈ, ਜਦਕਿ ਜੋ ਲੋਕ ਗਰਮ ਜਾਂ ਬਹੁਤ ਗਰਮ ਚਾਹ ਜਾਂ ਕੌਫੀ ਪੀਂਦੇ ਨੇ, ਉਹਨਾਂ ਦੇ ਵਿੱਚ ਇਹ ਖਤਰਾ ਪੰਜ ਪੁਆਇੰਟ ਪੰਜ ਗੁਣਾ ਜ਼ਿਆਦਾ ਵੱਧ ਹੁੰਦਾ ਹੈ।